ਲੋਕ ਸਭਾ ਚੋਣਾਂ ਦੇ ਚਲਦੇ ਜਿੱਥੇ ਕਿ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਂ ਐਲਾਨ ਕੀਤੇ ਗਏ ਹਨ, ਉੱਥੇ ਹੀ ਗੱਲ ਕਰੀਏ ਤਾਂ ਭਾਜਪਾ ਵੱਲੋਂ ਦਿਨੇਸ਼ ਸਿੰਘ ਬੱਬੂ ਨੂੰ ਗੁਰਦਾਸਪੁਰ ਹਲਕੇ ਤੋਂ ਟਿਕਟ ਦਿੱਤੀ ਗਈ। ਦੱਸ ਦਈਏ ਕਿ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਉਸ ਦਾ ਵਿਰੋਧ ਕੀਤਾ ਗਿਆ। ਕਿਸਾਨ ਜਥੇਬੰਦੀਆਂ ਵੱਲੋਂ ਅੱਜ ਕੋਲੀਆਂ ਪਿੰਡ ਦੇ ਮੋੜ ਤੇ ਖੜੇ ਹੋ ਕੇ ਦਿਨੇਸ਼ ਸਿੰਘ ਬੱਬੂ ਦੇ ਕਾਫਲੇ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਅਤੇ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਉੱਥੇ ਹੀ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਕੀ ਕੁਝ ਕਹਿਣਾ ਹੈ ਕਿਸਾਨਾਂ ਦਾ, ਆਓ ਸੁਣਦੇ ਹਾਂ ਕਿਸਾਨਾਂ ਦੀ ਜ਼ੁਬਾਨੀ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੁਸੀਂ ਪ੍ਰਦਰਸ਼ਨ ਕੀਤਾ, ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਬੀਜੇਪੀ ਦੇ ਉਮੀਦਵਾਰ?
ਅਸੀਂ ਅਸੀਂ ਸਾਡੀ ਇਹ ਕਾਲੀਆਂ ਝੰਡੀਆਂ ਦਿਖਾਉਣ ਦਾ ਮਤਲਬ ਹੈ ਕਿ ਅਸੀਂ ਜੋ ਇੱਕ ਸਾਲ ਪਹਿਲਾਂ ਕੇ ਬਾਰਾਂ ਮਹੀਨੇ ਲਗਾਤਾਰ ਸੰਘਰਸ਼ ਦੇ ਵਿੱਚ ਦਿੱਲੀ ਦਿੱਲੀ ਮੋਰਚੇ ਤੇ ਕਿਸਾਨ ਬੈਠੇ ਰਹੇ, ਜੋ ਵੀ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀ ਉਹਦੇ ਤੇ ਕੋਈ ਵੀ ਜਿਹੜਾ ਉਹ- ਉਹ ਕਾਨੂੰਨੀ ਜਾਮਾ ਨਹੀਂ ਪਹਿਨਾਇਆ ਗਿਆ। ਜਿਹੜਾ ਮਤਲਬ ਕਿ ਸਾਡੇ ਨਾਲ ਉਹ ਧੋਖਾਬਾਜ਼ੀ ਕੀਤੀ ਗਈ ਆ, ਜੋ ਉਹਨਾਂ ਕਾਨੂੰਨਾਂ ਦੇ ਮੰਗੀਆਂ ਮੰਗਾਂ ਸਾਡੀਆਂ ਮੰਨੀਆਂ ਸੀ ਵੀ ਅਸੀਂ ਇਹ ਲਾਗੂ ਕਰਾਂਗੇ, ਉਹ ਨਹੀਂ ਕੀਤੀਆਂ। ਉਸ ਤੋਂ ਬਾਅਦ ਤੇ ਦੂਜਾ ਜਿਹੜਾ ਹੈ, ਜਦੋਂ ਕਿਸਾਨਾਂ ਨੇ ਦੁਬਾਰਾ ਸੰਘਰਸ਼ ਕਰਨ ਦੀ ਕੋਸ਼ਿਸ਼ ਕੀਤੀ ਹਰਿਆਣੇ ਬਾਰਡਰ ਦੇ ਉੱਪਰ, ਜਿਹੜੇ ਇਹਨਾਂ ਨੇ ਪਲਾਸਟਿਕ ਦੀਆਂ ਗੋਲੀਆਂ ਗੋਲੀਆਂ ਤੇ ਅ- ਅਥਰੂ ਗੈਸ ਦੇ ਗੋਲੇ, ਜਿਹੜੇ ਜਿਹੜੇ ਕਿ ਅੱਜ ਕੱਲ੍ਹ ਜੋ ਪਾਕਿਸਤਾਨ ਦੇ ਨਾਲ ਜੰਗ 'ਚ ਲੜਾਈ ਉੱਥੇ ਵੀ ਨਹੀਂ ਕਰ ਸਕਦੇ, ਜੋ ਇਹਨਾਂ ਨੇ ਆਪ ਹਰੀ ਨਾਗਰਿਕ ਹਿੰਦੁਸਤਾਨ ਦੇ ਨਾਗਰਿਕ ਅਸੀਂ ਬਾਹਰ ਦੇ ਨਹੀਂ ਆ। ਇਹ ਕਿਸਾਨਾਂ ਨੂੰ ਇਹਨਾਂ ਨੇ ਐ- ਇੰਨਾ ਕੁ ਵਿਰੋਧ ਕੀਤਾ ਤੇ ਉਸਦੇ ਮਤਲਬ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਕਿਸਾਨਾਂ ਦੀਆਂ ਮੰਨਣ ਦੇ, ਕਿਸਾਨਾਂ ਦੇ ਮਜ਼ਦੂਰਾਂ ਦੀ ਬਰਖਲਾਫ ਪਾਰਟੀ ਹੈ, ਸਾਡੇ ਵੋਟਾਂ ਨਾਲ ਇਹ ਸਰਕਾਰਾਂ ਬਣੀਆਂ ਨੇ।
ਅੱਗੇ ਕੀ ਕਰੋਗੇ ਫਿਰ, ਵੋਟ ਪਾਓਗੇ ਬੀਜੇਪੀ ਨੂੰ?
ਸਾਡਾ ਬਿਲਕੁਲ ਨਹੀਂ, ਅਸੀਂ ਬਾਈਕਾਟ ਹੈ ਇਹਦਾ। ਕਿਸਾਨ ਦਾ, ਮਜ਼ਦੂਰ ਦਾ, ਸਾਰਿਆਂ ਦਾ ਬਾਈਕਾਟ। ਜਥੇਬੰਦੀਆਂ ਜਿਹੜੀਆਂ ਇਹ ਬੀਜੇਪੀ ਸਰਕਾਰ ਦਾ ਮੁਰਦਾਬਾਦ ਕਰਨਗੀਆਂ।
ਮੇਰਾ ਨਾਮ ਜਸਪਾਲ ਸਿੰਘ ਅਗਵਾੜਾ।
ਤੁਸੀਂ ਕਿਸਾਨ ਹੋ?
ਕਿਸਾਨ ਜੀ।
ਅੱਜ ਜਿਹੜਾ ਰੋਸ ਕੀਤਾ ਗਿਆ, ਬੀਜੇਪੀ ਦਾ ਉਮੀਦਵਾਰ ਸੀਗਾ ਦਿਨੇਸ਼ ਸਿੰਘ ਜੀ ਬੱਬੂ, ਜਿਹੜੇ ਗੁਰਦਾਸਪੁਰ ਹਲਕੇ ਤੋਂ ਉਮੀਦਵਾਰ ਉਮ- ਐਲਾਨੇ ਗਏ ਨੇ, ਉਹਦਾ ਵਿਰੋਧ ਕੀਤਾ ਗਿਆ, ਕੀ ਕਾਰਨ ਰਿਹਾ ਵਿਰੋਧ ਕਰਨ ਦਾ?
ਇਹਨਾਂ ਦਾ ਕਾਰਨ ਹੈ ਕਿਸਾਨਾਂ ਦੇ ਜੋ ਤਿੰਨ ਕਾਲੇ ਕਾਨੂੰਨ ਪਹਿਲੇ ਇਹਨਾਂ ਲਾਗੂ ਕੀਤੇ ਸੀ, ਫਿਰ ਉਹਨਾਂ ਤੇ ਤੇਰਾਂ ਮਹੀਨੇ ਜੋ ਦਿੱਲੀ ਧਰਨਾ ਪ੍ਰਦਰਸ਼ਨ ਚੱਲਿਆ ਆਪਣਾ ਸੰਘਰਸ਼, ਉਸ ਤੋਂ ਬਾਅਦ ਸਰਕਾਰ ਨੇ ਤਿੰਨੇ ਕਾਨੂੰਨ ਵਾਪਸ ਲਏ ਸੀ। ਵਾਪਸ ਲੈਣ ਦੇ ਬਾਵਜੂਦ ਵੀ ਇਹਨਾਂ ਕਾਨੂੰਨ ਜੋ ਮੰਗਾਂ ਮੰਨੀਆਂ ਸੀ ਉਹ ਲਾਗੂ ਨਹੀਂ ਗਈਆਂ ਕੀਤੀਆਂ। ਉਸ ਤੋਂ ਬਾਅਦ ਦੁਬਾਰਾ ਅੰਦੋਲਨ ਚੱਲ ਰਿਹਾ, ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ। ਹਰਿਆਣਾ ਸਰਕਾਰ, ਬੀਜੇਪੀ ਸਰਕਾਰ ਪੂਰਾ ਰੋਕ ਰਹੀ ਆ ਕਿਸਾਨਾਂ ਨੂੰ। ਦਿੱਲੀ ਬਾਰਡਰਾਂ ਤੇ ਬੈਠੇ ਆ, ਤਿੰਨ ਮਹੀਨੇ ਹੋ ਗਏ ਆ।
ਉਸ ਤੋਂ ਅੱਗੇ ਜੀ ਜੋ ਵੀ ਆਏਗਾ, ਹੁਣ ਬੀਜੇਪੀ ਦਾ ਇੱਧਰ ਰੈਲੀ ਹੋਏਗੀ, ਕੋਈ ਵੀ ਚੋਣ ਪ੍ਰਚਾਰ ਕਰਨ ਆਏਗਾ, ਅੱਜ ਤਾਂ ਅਚਨਚੇਤ ਪਤਾ ਲੱਗਣ ਤੇ ਕੁਝ ਕਿਸਾਨ ਘੱਟ ਇਕੱਠੇ ਹੋ ਸਕੇ ਨਾ, ਅੱਗੇ ਤੋਂ ਜੋ ਵੀ ਆਣਗੇ ਇਸ ਤੋਂ ਵੱਧ ਤੋਂ ਵੱਧ ਇਕੱਠ ਕਰਕੇ ਪੂਰਾ ਪੂਰੋ ਜ਼ੋਰ ਵਿਰੋਧ ਕੀਤਾ ਜਾਏਗਾ।
ਕੀ ਪੰਜਾਬ ਭਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਬੀਜੇਪੀ ਦਾ?
ਹਾਂ, ਪੂਰੇ ਪੂਰੇ ਪੰਜਾਬ ਭਰ ਦੇ ਵਿੱਚ।
ਪੂਰੇ ਹਿੰਦੁਸਤਾਨ ਦਾ।
ਕੀ ਸੁਨੇਹਾ ਲਾਣਾ ਚਾਹੁੰਦੇ ਹੋ ਤੁਸੀਂ, ਅੱਗੇ ਵੋਟਾਂ ਪੈਣੀਆਂ ਨੇ?
ਸੁਨੇਹਾ ਇਹੀ ਆ ਕਿ ਸਰਕਾਰ ਜਾਂ ਤਾਂ ਜੋ ਮੰਗਾਂ ਮੰਨੀਆਂ ਸੀ ਉਹ ਆਪਣੀਆਂ ਲਾਗੂ ਕਰਦੇ, ਨਹੀਂ ਤਾਂ ਇਹ ਵਿਰੋਧ ਤਾਂ ਪੂਰੋ ਜ਼ੋਰ ਚੱਲੇਗਾ। ਇਹਨਾਂ ਨੂੰ ਘਰਾਂ ਚੋਂ ਨਿਕਲਣ ਤਾਂ ਨਿਕਲ ਨਹੀਂ ਦਿੱਤਾ ਜਾਏਗਾ, ਤੇਜ਼ ਸੰਘਰਸ਼ ਕੀਤਾ ਜਾਏਗਾ।
ਗੁਰਮੁਖ ਸਿੰਘ ਨਾਮ ਮੇਰਾ ਜੀ।
ਜਿਹੜਾ ਵਿਰੋਧ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਭਾਜਪਾ ਦਾ ਜਿਹੜਾ ਉਮੀਦਵਾਰ ਸੀਗਾ ਦਿਨੇਸ਼ ਸਿੰਘ ਬੱਬੂ, ਕੀ ਕਾਰਨ ਹੈਗਾ ਵਿਰੋਧ ਕਰਨ ਦਾ?
ਦੇਖੋ ਜੀ, ਇਹ ਸਰਕਾਰ ਇਹ ਸਰਕਾਰ ਬੀਜੇਪੀ ਸਰਕਾਰ ਕਿਸਾਨਾਂ ਦੀ ਦੁਸ਼ਮਣ ਸਰਕਾਰ ਹੈ ਜੀ। ਇਹਨਾਂ ਕੀਤੇ ਹੋਏ ਵਾਅਦੇ ਪੂਰੇ ਨਹੀਂ ਕੀਤੇ। ਜੋ ਕਿਸਾਨ ਸੰਘਰਸ਼ ਕਰਨ ਲਈ ਜਾ ਰਹੇ ਸੀ, ਜੋ ਸ਼ੁਭਕਰਨ ਸਿੰਘ, ਉਹ ਉਸ ਨੂੰ ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਆ ਤੇ ਬਾਕੀ ਹੋਰ ਜੋ ਕਿਸਾਨ, ਚਾਰ ਸੌ ਕਿਸਾਨ ਜਿਹੜੇ ਆ ਜ਼ਖਮੀ ਕੀਤੇ ਗਏ ਆ, ਕਈਆਂ ਦੀਆਂ ਅੱਖਾਂ ਚਲੇ ਗਈਆਂ, ਕਈਆਂ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ।
ਇਸ ਤੋਂ ਪਹਿਲੇ ਵੀ ਜਿਹੜਾ ਦੋ ਢਾਈ ਸਾਲ ਪਹਿਲੇ
ਮੰਨੀਆਂ ਹੋਈਆਂ ਮੰਗਾਂ ਹੀ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ, ਉਹ ਪੂਰੀਆਂ ਨਹੀਂ ਲਾਗੂ ਕੀਤੀਆਂ। ਉਹਨਾਂ ਮੰਗ ਉਹ ਮੰਗਾਂ ਹੀ ਮੰਨ ਮੰਗ ਰਹੇ ਆ ਜੀ। ਉਹ ਤੋਂ ਇਲਾਵਾ
ਇਲੈਕਸ਼ਨ ਆ ਇਲੈਕਸ਼ਨ ਆ ਗਏ ਨੇ, ਵੋਟਾਂ ਵੀ ਪੈਣੀਆਂ, ਕੀ ਸੁਨੇਹਾ ਦਿਓਗੇ ਆਪਣੇ ਵੀਰ ਭਰਾਵਾਂ ਨੂੰ, ਕਿਸਾਨਾਂ ਨੂੰ?
ਦੇਖੋ ਜੀ, ਪੂਰੇ ਜ਼ੋਰ ਤੇ ਇਹਨਾਂ ਦਾ ਵਿਰੋਧ ਕੀਤਾ ਜਾਏਗਾ, ਪੂਰੇ ਹਿੰਦੁਸਤਾਨ ਦੇ ਵਿਰੋਧ ਕੀਤਾ ਜਾਏਗਾ।